ਵਾਸਤੇ ਆਪਾਂ ਲੈ ਕੇ ਆਏ, ਮੰਗਵਾਇਆ ਸੀ ਆਨਲਾਈਨ। ਇਹ ਹੈਗਾ ਜੀ ਬਾਇਓ ਡੈਸੈਂਟ ਵਾਲਿਆਂ ਦਾ ਬੜਾ ਕਫ, ਤੇ ਇਹਦੇ ਨਾਲ ਬੱਚਿਆਂ ਨੂੰ ਭੁੱਖ ਵੀ ਚੰਗੀ ਲੱਗਦੀ ਹੈ ਤੇ ਗਰੋਥ ਦੇ ਵਿੱਚ ਵੀ ਕਾਫੀ ਹੱਦ ਤੱਕ ਮਦਦ ਕਰਦਾ। ਤੇ ਲਿਖਿਆ, ਪਸ਼ੂਆਂ ਦੇ ਭਵਿੱਖ ਦੇ ਪਸ਼ੂ ਧਨ ਯੋਗ ਦੇ ਡੇਅਰੀ ਬੱਚੇ ਨਿਰਭਰ ਕਰਦੀ ਹੈ। ਤੇ ਇਸ ਦੇ ਵਿੱਚ ਜੋ ਬਛੜਾ ਮ੍ਰਿਤੂ ਦਰ 68.6% ਪਹੁੰਚ ਗਈ ਹੈ। ਇਹਦੇ ਵਿੱਚ ਪ੍ਰੋਟੀਨ, ਫੈਟ, ਊਰਜਾ, ਪੋਸ਼ਕ ਤੱਤਵਾਂ ਕਾ ਕਾਫ ਸਹਾਇਤਾ ਮੇਂ ਬਹੁਤ ਹੀ ਵਧੀਆ ਹੈ। ਤੇ ਕੱਟੀਆਂ ਵੱਛੀਆਂ ਦੇ ਸਰੀਰਕ ਵਿਕਾਸ ਦੇ ਲਈ ਵੀ ਬਹੁਤ ਵਧੀਆ ਚੀਜ਼ ਹੈ ਤੇ ਪਾਚਨ ਕਿਰਿਆ ਦੇ ਲਈ ਵੀ ਸਹੀ ਮਾਤਰਾ ਹੈ। ਤੇ ਕੋਈ ਰੋਗ ਪ੍ਰਤੀਰੋਧਕ ਦੀ ਸ਼ਮਤਾ बढ़ाता है। पूर्ण विकास होने से बछियाँ चोटी समय पर गर्भ धारण करती है। ਇਹ ਪ੍ਰੋਡਕਟ ਆ ਜਿਹੜਾ ਜੀ ਆਪਾਂ ਮੰਗਵਾਇਆ ਸੀਗਾ ਤੇ ਇਸ ਦਾ ਆਪਾਂ ਰਿਜ਼ਲਟ ਦੇਖਦੇ ਹਾਂ ਕਿੰਨਾ ਕੁ ਵਧੀਆ ਆਉਂਦਾ, ਕਿਉਂਕਿ ਆਪਾਂ ਫੇਸਬੁੱਕ ਤੇ, YouTube ਤੇ ਦੇਖਦੇ ਹੀ ਰਹਿੰਦੇ ਹਾਂ ਵੀ ਬੜਾ ਕਾਫ ਜਾਂ ਹੋਰ ਵੀ ਪ੍ਰੋਡਕਟ ਕਈ ਤਰ੍ਹਾਂ ਦੇ ਆਉਂਦੇ ਆ। ਆਪਾਂ ਇਹ ਪ੍ਰੋਡਕਟ ਮੰਗਵਾਇਆ ਤੇ ਸ਼ੁਰੂ ਕੀਤਾ ਹੈ। ਸ਼ੁਰੂ ਕੀਤੇ ਨੂੰ 5-4 ਦਿਨ ਹੋਏ ਆ। ਦੇਖਦੇ ਹਾਂ ਰਿਜ਼ਲਟ ਇਹਦਾ ਕਿਸ ਤਰ੍ਹਾਂ ਦਾ ਰਹਿੰਦਾ। ਤੇ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ ਜੋ, ਤੇ ਚੈਨਲ ਨੂੰ ਆਪਣੇ ਨੂੰ ਫੋਲੋ ਜ਼ਰੂਰ ਕਰ ਲਿਓ ਜੀ।